ਜਲੰਧਰ ਦੇ ਅਰਬਨ ਅਸਟੇਟ ਦੇ ਵਿੱਚ ਸਥਿਤ ਇੱਕ ਰੈਸਟੋਰੈਂਟ ਦੇ ਅੰਦਰ ਖਾਣਾ ਖਾਂਦੇ ਸਮੇਂ ਮਾਮੂਲੀ ਤਕਰਾਰ ਨੂੰ ਲੈ ਕੇ ਦੋ ਧਿਰਾਂ ਆਪਸ ਦੇ ਵਿੱਚ ਲੜ ਪਈਆਂ ਤੇ ਮਾਮੂਲੀ ਜਿਹੀ ਤਕਰਾਰ ਤੋਂ ਸ਼ੁਰੂ ਹੋਈ ਇਹ ਗੱਲ ਖੂਨੀ ਵਿਵਾਦ ਤੱਕ ਪਹੁੰਚ ਗਈ। ਇੱਕ ਪਾਸੇ ਦੇ ਪਿੰਮਸ ਹਸਪਤਾਲ ਦੇ ਹੋਸਟਲ ਦੇ ਵਿੱਚ ਰਹਿ ਰਹੇ ਮੈਡੀਕਲ ਦੇ ਵਿਦਿਆਰਥੀਆਂ ਨੇ ਕੁਝ ਲੋਕਾਂ ਦੇ ਉੱਪਰ ਹੋਸਟਲ ਦੇ ਵਿੱਚ ਘੁਸ ਕੇ ਕੁੱਟਮਾਰ ਕਰਨ ਅਤੇ ਅੰਦਰ ਤੋੜ-ਫੋੜ ਕਰਨ ਦੇ ਦੋਸ਼ ਲਗਾਏ ਹਨ। ਉੱਥੇ ਹੀ ਦੂਜੀ ਧਿਰ ਨੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਪਹੁੰਚੇ ਮਹਿਲਾ ਤੇ ਉਸਦੇ ਪਤੀ ਛੇੜਛਾੜ ਕਰਨ ਅਤੇ ਬਾਅਦ ਦੇ ਵਿੱਚ ਵਿਰੋਧ ਕਰਨ ਤੋਂ ਰੋਕਣ ਤੇ ਉਹਨਾਂ ਦੇ ਉੱਪਰ ਹਮਲਾ ਕਰਨ ਦੇ ਦੋਸ਼ ਲਗਾਏ ਨੇ ਅਤੇ ਸੂਚਨਾ ਮਿਲਦੇ ਹੀ ਥਾਣਾ ਸੱਤ ਦੀ ਪੁਲਿਸ ਮੌਕੇ ਤੇ ਪਹੁੰਚ ਗਈ। ਉੱਥੇ ਹੀ ਮਾਮਲੇ ਦੀ ਜਾਂਚ ਕਰ ਰਹੇ ਏਐਸਆਈ ਹਰਦੀਪ ਨੇ ਦੱਸਿਆ ਕਿ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਦੋ ਤਰ੍ਹਾਂ ਦੇ ਵਿੱਚ ਲੜਾਈ ਹੋਈ ਹੈ ਤੇ ਉਹਨਾਂ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। SMZ news ਦੇ ਲਈ।
ਸਰ, ਅਸੀਂ ਨਾ ਕਾਮਨ ਰੂਮ ਬੈਠੇ ਪਏ ਸੀ ਆਪਣੇ ਫੈਮਿਲੀ।
ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਕਾਜਲ ਆ, ਇਹ ਮੇਰੇ ਹਸਬੈਂਡ, ਇਹਨਾਂ ਦਾ ਨਾਮ ਰਜਤ ਆ।
ਹਾਂਜੀ।
ਅਸੀਂ ਕਾਮਨ ਰੂਮ ਬੈਠੇ ਪਏ ਸੀਗੇ, ਆਪਣਾ ਖਾ ਪੀ ਰਹੇ ਸੀ। ਉੱਥੇ ਛੇ ਸੱਤ ਮੁੰਡੇ ਆਏ, ਪਹਿਲਾਂ ਇੱਥੇ ਆਪਣੇ ਫੇਸ ਵਨ 'ਚ ਹੀ ਆ, ਫੇਸ ਟੂ ਦੇ ਵਿੱਚ ਸੀਗੇ ਗ- ਤੇ ਕਾਮਨ ਰੂਮ ਬੈਠੇ ਪਏ ਸੀਗੇ।
ਕਿਹੜੀ ਜਗ੍ਹਾ ਤੇ?
ਤੇ ਅਸੀਂ ਉੱਥੇ ਜਦੋਂ ਖਾ ਪੀ ਰਹੇ ਸੀ, ਪਹਿਲਾਂ ਸਾਡੇ ਨਾਲ ਹੀ ਬੈਠੇ ਹੋਏ ਸੀਗੇ ਤੇ ਉਹਨਾਂ ਉੱਥੇ ਹੀ ਛੇੜਖਾਨੀ ਕਰਨ ਲੱਗ ਗਏ। ਤਾਂ ਬਾਹਰ ਜਾ ਕੇ ਫਿਰ ਜਦੋਂ ਗਏ, ਮੇਰੇ ਹਸਬੈਂਡ ਨੇ ਉਹਨਾਂ ਨੂੰ ਪੁੱਛਿਆ ਕਿ ਵੀ ਤੁਸੀਂ ਇੱਦਾਂ ਛੇੜਖਾਨੀ ਨਾ ਕਰੋ, ਵੀ ਮੇਰੀ ਵਾਈਫ ਆ ਉਹ। ਤੇ ਉਹਨਾਂ ਨੇ ਨਾ ਕੋਈ ਗੱਲ ਨਹੀਂ ਕੀਤੀ, ਸਿੱਧਾ ਹੱਥ ਪਾਈ ਕਰਨ ਲੱਗ ਗਏ। ਉਹਨਾਂ ਨੇ ਪਹਿਲਾਂ ਮੇਰੀ ਬਾਂਹ ਫੜ ਕੇ ਨਾ ਮੈਨੂੰ ਪਰੇ ਕੀਤਾ ਤੇ ਤਿੰਨ ਜਣੇ ਸੀਗੇ ਤੇ ਉਹ ਸੱਤ ਅੱਠ ਜਣੇ ਸੀਗੇ ਤੇ ਉਹ ਸਾਰੇ ਜਣੇ ਇਹਨਾਂ ਨਾਲ ਲੜਨ ਲੱਗ ਗਏ। ਤੇ ਉਹਨੇ ਮੈਨੂੰ ਇੰਨੀ ਗੱਲ ਕਹੀ ਆ ਕਿ ਆਪਣੇ ਘਰ ਵਾਲੇ ਨੂੰ ਲੈ ਜਾ, ਨਹੀਂ ਤਾਂ ਇਹਦੇ ਮੈਂ ਗੋਲੀ ਮਾਰ ਦੇਣੀ ਆ।
ਕਿੰਨੇ ਕਹੀ ਜੀ ਇੰਨੀ ਗੱਲ?
ਜਿਹੜੇ ਸਰਦਾਰ ਜੀ ਸੀਗੇ ਤੇ ਤਿੰਨ ਚਾਰ ਸਟੂਡੈਂਟ ਆ ਪਿੰਸ ਦੇ, ਉਹਦੇ ਹੋਸਟਲ 'ਚ।
ਪਿੰਮਸ ਦੇ ਬਾਹਰ ਹੀ ਹੋਈ ਲੜਾਈ ਤੁਹਾਡੀ?
ਨਹੀਂ, ਸਾਡੀ ਕਾਮਨ ਰੂਮ ਹੋਈ ਸੀ ਲੜਾਈ, ਕਾਮਨ ਰੂਮ ਦੇ ਬਾਹਰ ਹੋਈ ਸੀਗੀ, ਪਰ ਉਹ ਮੁੰਡੇ ਪਿੰਸ ਦੇ ਸੀਗੇ।
ਓਕੇ। ਕੋਈ ਸੀਗਾ, ਅਸਲਾ ਵੀ ਸੀਗਾ ਜੀ ਉਹਨਾਂ ਕੋਲ?
ਉਹਨਾਂ ਕੋ ਕਹਿੰਦੇ ਸੀਗੇ ਕਿ ਤੁਹਾਡੇ ਗੋਲੀ ਮਾਰਨੀ, ਲੈ ਜਾ, ਸ਼ੋਅ ਨਹੀਂ ਕੀਤਾ ਉਹਨਾਂ ਨੇ।
ਕਹਿੰਦੇ ਸੀਗੇ, ਪਰ ਸ਼ੋਅ ਨਹੀਂ ਕੀਤਾ ਉਹਨਾਂ ਨੇ।
ਤਾਂ ਇਹ ਆ ਕਿ ਹੱਥ ਪਾਈ ਉਹਨਾਂ ਨੇ ਕਾਫੀ ਕੀਤੀ।
ਮਤਲਬ ਤੁਹਾਡੇ ਸਾਹਮਣੇ ਉਹਨਾਂ ਨੇ ਕਹੀ ਇੰਨੀ ਗੱਲ?
ਹਾਂਜੀ,
ਹਾਂਜੀ, ਉੱਥੇ ਵੀਡੀਓ ਨਿਕਲਿਆ ਨਹੀਂ ਆ ਸਾਰੀਆਂ, ਉਹ ਬਾਹਰ ਹੀ ਲੜਦੇ ਪਏ ਸੀਗੇ, ਬਾਹਰ ਸੜਕ ਤੇ ਲੜਾਈ ਹੋ ਰਹੀ ਸੀਗੀ।
ਅੱਛਾ, ਤੇ ਕਿੰਨੇ ਜਣੇ ਨੇ ਹੱਥੋਂ ਪਾਈ, ਕਿੰਨੇ ਜਣੇ ਨੇ ਕੀਤੀ?
ਛੇ ਸੱਤ ਜਣੇ ਸੀਗੇ।
ਉਹ ਛੇ ਸੱਤ ਜਣੇ ਸੀਗੇ।
ਕੀ ਮਾਮਲਾ ਭਾਈ, ਦੱਸੋ ਜੀ।
ਭਾਜੀ ਕੁਛ ਨਹੀਂ, ਖਾਏ ਹੀ ਡਿਸਪਿਊਟ ਕੀਤਾ ਮੇਰੀ ਵਾਈਫ ਦੇ ਨਾਲ, ਠੀਕ ਹੈ। ਅੰਦਰ ਟੌਂਟਬਾਜ਼ੀ ਕਰ ਰਹੇ ਸੀ, ਅਸੀਂ ਬਾਹਰ ਚਲੇ ਗਏ।
ਹੂੰ
ਮੈਂ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਮਤਲਬ ਗੱਲ ਤਾਂ ਕੀ ਕਰਨੀ ਸੀ, ਉਹ ਮਾਰਨ ਲੱਗ ਗਏ ਮੈਨੂੰ।
ਹੂੰ
ਬਸ ਮੇਰੇ ਬ੍ਰਦਰ ਸੀਗੇ ਛੋਟੇ ਨਾਲ, ਉਹਨਾਂ ਨੂੰ ਵੀ ਮਾਰਨ ਲੱਗ ਗਏ। ਇੰਨੀ ਗੱਲ ਹੋਈ ਆ, ਮਾਰਦੇ ਮਾਰਦੇ ਛੇ ਤੋਂ ਸੱਤ ਜਣੇ ਹੋ ਗਏ, ਉਹ ਬੁਲਾ ਲਏ ਉਹਨਾਂ ਨੇ। ਬਾਅਦ ਚ ਉਹਨਾਂ ਨੇ ਮੇਰੀ ਵਾਈਫ ਨੂੰ ਕਿਹਾ ਵੀ ਹਾਂ ਤੇਰੇ ਇਹਨੂੰ ਲੈ ਜਾ
ਉਹਨਾਂ ਨੇ ਵੀ ਕਿਹਾ ਕਿ ਸਵੇਰੇ ਨਿਬੇੜ ਲਾਂਗੇ।
ਕੀ ਕਿਹਾ ਜੀ ਉਹਨਾਂ ਨੇ?
ਗੋਲੀ ਗੋਲ।
ਉਹਨਾਂ ਨੇ ਇਹ ਕਿਹਾ ਕਿ ਅਸੀਂ ਕਲਾਸਾਂ ਤੋਂ ਬਾਅਦ ਨਾ, ਸਵੇਰੇ ਮਾਰਨਿੰਗ ਕਲਾਸ ਤੋਂ ਬਾਅਦ ਅਸੀਂ ਤੁਹਾਨੂੰ ਨਿਬੇੜ ਲਾਂਗੇ, ਜਿੱਥੇ ਆਣਾ ਅਸੀਂ।
ਅੱਛਾ, ਮਤਲਬ ਟਾਈਮ ਪਾਉਣ ਦੀ ਗੱਲ ਕੀਤੀ ਗਈ।
ਸਟੂਡੈਂਟ ਆ ਪਿੰਸ ਤੇ।
ਉਹਨਾਂ ਨੇ ਇੰਨੀ ਗੱਲ ਵੀ ਕਹੀ ਸੀਗੀ ਕਿ ਤੁਸੀਂ ਨਾ, ਜਦੋਂ ਇਹਨਾਂ ਦੇ ਉਹਨਾਂ ਨੇ ਮਾਰੀਆਂ ਨਾ, ਉਹਨਾਂ ਨੇ ਇਹੀ ਕਿਹਾ ਕਿ ਪਿੰਸ 'ਚ ਨਾ ਸਾਡੇ ਡਾਕਟਰ ਹੈਗੇ ਆ ਤੇ ਜਦੋਂ ਤੁਸੀਂ ਆਣਾ ਹੋਇਆ ਤਾਂ ਅਸੀਂ ਤੁਹਾਡੇ ਟਾਂਕੇ ਟੁੰਕੇ ਲਵਾ ਦੇਵਾਂਗੇ, ਉੱਥੇ ਆ ਜਿਓ,
ਹਾਂਜੀ ਹਾਂਜੀ, ਮੇਰੀ ਵਾਈਫ ਨੂੰ ਕਹੀ ਇੰਨੀ ਗੱਲ। ਟਾਂਕੇ ਲਵਾਉਣੇ ਤਾਂ ਆ ਜਿਓ ਤੇਰੀਆਂ, ਕਹਿੰਦਾ ਨਾਸਾਂ ਖੋਲਤੀਆਂ, ਆ ਜੀ ਟਾਂਕੇ ਲਵਾਤੇ ਆ।
ਅੱਛਾ ਜੀ।
ਤਾਂ
ਕਹਿੰਦਾ ਟਾਂਕੇ ਲਵਾ ਦਾਂਗੇ ਫ੍ਰੀ, ਇਦਾਂ ਕਿਹਾ।
ਫ੍ਰੀ ਕਰਵਾ ਦਾਂਗੇ ਇਲਾਜ, ਉੱਥੇ ਆ ਜਿਓ।
ਤੇ ਉਹ ਸਾਰੇ ਜਿਹੜੇ ਸਟੂਡੈਂਟ ਆ ਉੱਥੇ ਲੱਗ ਸਾਰੇ
ਹਾਂਜੀ ਹਾਂਜੀ, ਇਦਾਂ ਹੀ ਕਹਿ ਕੇ
ਸਾਰੇ ਸਟੂਡੈਂਟ ਹੀ ਆ,
ਪਿੰਮਸ
ਗਏ ਸਾਨੂੰ, ਤਾਂ ਇਦਾਂ ਹੀ ਕਹਿ
ਹਾਂਜੀ,
ਦੇ ਅੰਦਰ ਜੀ?
ਕੇ ਗਏ।
ਪਿੰਸ ਦੇ ਅੰਦਰ ਹੀ ਉਹ ਮਤਲਬ ਕਿ ਆਪਣਾ ਸਟੱਡੀ ਸਟੱਡੀ ਕਰਦੇ।
ਨਹੀਂ, ਕੋਈ ਜਾਣ ਪਹਿਚਾਣ ਹੋਈ ਤੁਹਾਡੀ ਉਹ- ਉਹਨਾਂ
ਨਹੀਂ
ਨਹੀਂ, ਜਾਣਦੇ ਨਹੀਂ ਆ,
ਨੂੰ?
ਨਹੀਂ, ਕੋਈ ਜਾਣ ਪਛਾਣ ਨਹੀਂ।
ਅਨਨੋਨ ਹੀ ਸੀਗੇ ਉਹ।
ਨਹੀਂ, ਤੁਸੀਂ ਵੀ ਉਸੇ ਜਗ੍ਹਾ ਤੇ ਬੈਠੇ ਸੀਗੇ ਤੇ ਉਹ ਵੀ ਬੈਠੇ ਸੀਗੇ?
ਹਾਂਜੀ, ਸੇਮ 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 ਜਗ੍ਹਾ ਤੇ ਬਿਲਕੁਲ ਸਾਡੇ ਟੇਬਲ ਦੇ ਨਾਲ ਹੀ ਬੈਠੇ ਹੋਏ ਸੀਗੇ ਉਹ।
ਹਾਂ, ਬਿਲਕੁਲ ਬਿਲਕੁਲ।
ਤੇ ਬਾਹਰ ਜਾ ਕੇ ਫਿਰ ਉਹ ਅ, ਇੱਕ ਦੂਸਰੇ ਨਾਲ ਹੱਥ ਪਾਈ ਹੋ ਗਏ।
ਠੀਕ ਹੈ।
ਮੈਂ ਬਾਹਰ ਉਹਨਾਂ ਨੂੰ ਗਿਆ,
ਨਹੀਂ, ਜਿਹੜੇ ਤੁਹਾਨੂੰ ਧਮਕੀ ਦਿੱਤੀ ਗਈ ਹੈ ਗੋਲੀ ਮਾਰ ਦੀ, ਉਹ ਕਿਹਦੇ ਵੱਲੋਂ ਦਿੱਤੀ ਗਈ ਜੀ?
ਉਹ ਉਹਨਾਂ ਦੇ ਵੱਲੋਂ ਦਿੱਤੀ ਗਈ ਸੀ।
ਉਹਨਾਂ ਵਿੱਚੋਂ ਹੀ ਸੀ ਕੋਈ ਚਸ਼ਮੇ ਵਾਲਾ ਸੀ ਲੜਕਾ ਮੋਨਾ ਜਿਹਾ।
ਉਹਨਾਂ ਵਿੱਚੋਂ ਇੱਕੋ ਹੀ ਮੁੰਡਾ ਸੀਗਾ, ਗੋਰਾ ਜਿਹਾ ਸੀਗਾ, ਉਹਨੇ ਸਕਿਨ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀਗੀ ਤੇ ਉਹੀ ਮੈਨੂੰ ਬਾਰ-ਬਾਰ ਕਹਿ ਰਿਹਾ ਸੀ ਕਿ ਤੂੰ ਬੁਲਾ ਲਾ ਜਿਹਨੂੰ ਬੁਲਾਣਾ, ਆਪਣੇ ਘਰ ਵਾਲੇ ਨੂੰ ਲੈ ਜਾ, ਨਹੀਂ ਤਾਂ ਇਹਦੇ ਮੈਂ ਗੋਲੀ ਮਾਰ ਦੇਣੀ ਹੈ।
ਅੱਛਾ ਜੀ।
ਹਾਂਜੀ, ਤੇ ਉਹਨਾਂ ਦੀ ਉੱਥੇ ਹੀ ਖੜੇ ਹੋਏ ਸੀਗੇ ਉਹ ਸਾਰੇ ਜਣੇ, ਤੇ ਕਾਫੀ ਦੇਰ ਬਾਅਦ ਗਏ, ਉਹ ਕਹਿੰਦੇ ਸੀ ਬੁਲਾ ਲਓ ਜਿਹਨੂੰ ਬੁਲਾ।
ਤੇ ਤੁਸੀਂ ਮੌਕੇ ਤੇ ਪੁਲਿਸ ਨੂੰ ਨਹੀਂ ਫੋਨ ਕੀਤਾ ਉੱਥੇ ਜੇ ਇੰਨੀ
ਨਹੀਂ,
ਮੌਕਾ ਹੀ ਨਹੀਂ ਮਿਲਿਆ।
ਗੱਲ ਹੋਈ ਤੇ?
ਮੌਕਾ ਹੀ ਨਹੀਂ ਮਿਲਿਆ ਸਾਨੂੰ।
ਮੌਕਾ ਦੇਣਗੇ ਤਾਂ ਹੀ ਆ। ਉਹ ਮਾਰਨ ਲੱਗ ਗਏ ਸੀਗੇ, ਸਾਨੂੰ ਬਚਾਉਣਾ ਸੀ ਕਿ ਪੁਲਿਸ ਨੂੰ ਫੋਨ ਕਰਨਾ ਸੀ, ਤੁਸੀਂ ਆਪ ਦੱਸੋ।
ਹੂੰ, ਨਹੀਂ, ਮੈਂ ਕਿਹਾ ਇਨਫੋਰਮੇਸ਼ਨ ਤੇ ਪੁਲਿਸ ਨੂੰ ਦਿੱਤੀ ਹੋਣੀ
ਕਿਸੇ ਨੇ ਨਹੀਂ,
ਨਹੀਂ ਨਹੀਂ ਨਹੀਂ,
ਤੁਸੀਂ ਕਿ ਇੰਨੀ ਵੱਡੀ ਗੱਲ
ਉੱਥੇ ਸਾਰੇ ਖੜੇ
ਕਿਸੇ ਨੇ ਕਿਸੇ
ਹੋ ਗਈ ਤੁਹਾਡੇ ਨਾਲ।
ਸੀਗੇ।
ਨੇ ਫੋਨ ਨਹੀਂ ਕੀਤਾ। ਸਾਡੇ ਫੋਨ ਹਾਲੇ ਅੰਦਰ ਹੀ ਪਏ ਸੀ, ਟੇਬਲ ਤੇ ਹੀ ਪਏ ਸੀ, ਜਿੱਥੇ ਅਸੀਂ ਡਾਈਨਿੰਗ ਕਰ ਰਹੇ ਸੀ, ਖਾ ਰਹੇ ਸੀਗੇ, ਉੱਥੇ ਹੀ ਪਏ ਸੀ।
ਹੂੰ
ਇੰਨੀ ਦੇਰ ਨੂੰ ਗੱਲ ਹੋਈ, ਬਸ ਇਹੀ ਮੈਂ ਪੁੱਛਣ ਹੀ ਗਿਆ ਸੀ ਉਹਨਾਂ ਨੂੰ, ਉਹਨਾਂ ਨੇ ਬਸ ਲੜਾਈ ਸ਼ੁਰੂ ਕੀਤੀ, ਸਿੱਧੇ ਮਾਰਨਾ ਸ਼ੁਰੂ ਕੀਤਾ ਸਾਨੂੰ।
ਹੂੰ
ਲਈ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੋਈ ਉੱਥੇ ਦੇ ਸੀਸੀਟੀਵੀ ਕੈਮਰਾ ਵਗੈਰਾ?
ਹਾਂਜੀ ਹਾਂਜੀ, ਉਹ ਤਾਂ ਹੋਣੀ ਉੱਥੇ, ਅਸੀਂ ਕਢਵਾਈ ਨਹੀਂ ਆ।
ਹੋ ਗਿਆ, ਹਾਂਜੀ, ਸਾਰੀਆਂ ਹੀ ਉੱਥੇ ਤਾਂ ਹੋ- ਹੈਗੀਆਂ, ਕਿਉਂਕਿ ਸਾਡੇ ਨਾਲ ਹੀ ਬੈਠੇ ਹੋਏ ਸੀਗੇ।
ਨਾਲ ਹੋਈ ਭਾਜੀ, ਅੱਗੇ ਨੂੰ
ਬਾਹਰ ਜਾ ਕੇ ਸਾਰਾ ਕੁਝ ਉੱਥੇ ਸੀਸੀਟੀਵੀ ਕੈਮਰੇ 'ਚ ਆਊਗਾ।
ਅੱਛਾ।
ਤੇ ਸਾਡੇ ਤੇ
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਅਸੀਂ ਫੇਸ ਵਨ।
ਅਸੀਂ ਫੇਸ ਵਨ।
Phase one.
ਹਾਂਜੀ ਹਾਂਜੀ।
ਹਾਂ, ਹੁਣ ਪੁਲਿਸ ਨੂੰ ਇਨਫੋਰਮ ਕਰਤਾ ਗਿਆ ਜੀ?
ਨਹੀਂ ਜੀ, ਹਲੇ ਨਹੀਂ।
ਇਹ ਹੋ ਗਿਆ ਡੇਢ ਘੰਟਾ, ਘੰਟਾ ਡੇਢ ਘੰਟਾ ਪਹਿਲੋਂ ਦੀ ਗੱਲ ਹੈ।
ਕਿਹੜਾ ਨੰਬਰ ਥਾਣਾ ਪੈਂਦਾ?
ਹਾਂਜੀ ਹਾਂਜੀ। ਸਾਡੇ ਨਾਲ ਬੱਚਾ ਸੀ, ਅਸੀਂ ਤਾਂ ਫੈਮਿਲੀ ਸੀ।
ਭਾਈ, ਥਾਣਾ ਕਿੰਨਾ ਨੰਬਰ ਪੈਂਦਾ?
ਹਾਂਜੀ, ਸੱਤ ਨੰਬਰ ਚੌਂਕੀ।
ਥਾਣਾ ਕਿੰਨਾ ਨੰਬਰ ਪੈਂਦਾ?
ਹਾਂਜੀ ਸਰ, ਜਿਹੜਾ ਪਿੰਮਸ ਦੇ ਵਿੱਚ ਝਗੜਾ ਹੋਇਆ, ਕੀ ਮਾਮਲਾ ਹੈਗਾ ਪੂਰਾ?
ਇੱਥੇ ਸਾਨੂੰ ਹੁਣੇ ਖਬਰ ਆਈ ਆ ਵੀ ਜਾਣੀ ਕਿ ਸਟੂਡੈਂਟ ਦੇ ਨਾਲ ਇਹਨਾਂ ਨੇ ਕਿਤੇ ਮੋਟਰਸਾਈਕਲ ਤੇ ਜਾ ਰਹੇ ਸੀ, ਗੱਡੀ ਨਾਲ ਸ਼ੀਸ਼ਾ ਟਕਰਾਉਣ ਦੇ ਨਾਲ ਇਹਨਾਂ ਦੇ ਆਪਸ ਵਿੱਚ ਲੜਾਈ ਝਗੜਾ ਹੋਇਆ ਤੇ ਬਾਕੀ ਹੁਣ ਤਫਤੀਸ਼ ਕਰ ਰਹੇ ਹਾਂ ਕੀ ਗੱਲ ਹੈ।
ਜੀ। ਜੀ। ਸਰ, ਇਹ ਲ- ਲ- ਜਿਹੜਾ ਝਗੜਾ ਹੋਇਆ ਇਹਨਾਂ ਦਾ, ਕਿੱਥੇ ਹੋਇਆ ਸੀਗਾ?
ਇਹ ਵੈਸੇ ਤਾਂ ਪੀਪੀਆਰ ਮੋਲ ਤੋਂ ਰੋਟੀ ਖਾ ਕੇ ਆ ਰਹੇ ਸੀ ਤੇ ਪਿੰਮਸ ਦੇ ਅੰਦਰ ਆਏ ਆ ਜੀ।
ਓਕੇ।
ਉਹ ਤੇ ਪਿੰਮਸ ਦੇ ਅੰਦਰ ਆ ਕੇ ਜਾਣੀ ਕਿ ਜਿਹਦੇ ਮੁੰਡੇ ਦੇ ਗੁੱਟ ਤੇ ਲੱਗੀ ਸੀ ਤੇ ਗੁੱਟ ਦਾ ਆਪਣਾ ਐਕਸਰਾ ਕਰਾਉਣ ਲੱਗੇ ਸੀ ਤੇ ਅੰਦਰ ਆ ਕੇ
ਕੀ ਜਿਹੜੇ ਮੁੰਡੇ ਦੇ ਸੱਟਾਂ ਲੱਗੀਆਂ, ਕੀ ਨਾਮ ਹੈ ਉਹਨਾਂ ਦੇ, ਕਿੱਥੇ ਦੇ ਰਹਿਣ ਵਾਲੇ ਆ?
ਉਹਨਾਂ ਦਾ ਨਾਮ ਦੱਸੋ, ਦੱਸ ਤੂੰ ਮਾੜਾ ਜਿਹਾ ਨੂਰ ਕਮਲ। ਹਾਂ, ਨੂਰ ਕਮਲ, ਨੂਰ ਕਮਲ ਇੱਕ ਦਾ ਨਾਂ ਜੀ, ਰਾਜਨ ਸੰਧੂ ਡਾਕਟਰ ਸਾਹਿਬ ਦਾ, ਰਣਵੀਰ, ਤੇ ਰਣਵੀਰ, ਤਿੰਨਾਂ ਦੇ ਸੱਟਾਂ ਲੱਗੀਆਂ।
ਤਿੰਨਾਂ ਦੇ ਸੱਟਾਂ ਲੱਗੀਆਂ।
ਹਾਂਜੀ।
ਕੀ ਹਾਲਾਤ ਕੀ ਨੇ ਇਹਨਾਂ ਦੇ?
ਇਹਨਾਂ ਦੇ ਜਿਹੜੇ ਮੁੰਡਾ ਪਹਿਲੇ ਦੇ ਆ, ਉਹਦੇ ਜ਼ਿਆਦਾ ਅੱਖ ਤੇ ਆ ਤੇ ਦੂਜੇ ਦੇ ਸਿਰ ਤੇ ਆ ਤੇ ਇੱਕ ਦੇ ਗੁੱਟ ਤੇ।
ਜੀ। ਸਰ, ਕਿਹਨਾਂ ਵੱਲੋਂ ਇਹ ਜਿਹੜਾ ਹਮਲਾ ਕੀਤਾ ਗਿਆ?
ਇਹ ਹਮਲਾ ਇਹ ਦੱਸਦੇ ਆ ਵੀ ਉਹਨਾਂ ਦੇ ਜਿਹੜੇ ਸਿਵਲ ਦੇ ਸੀਗੇ, ਉਹਨਾਂ ਨੇ ਸੱਟ ਤੇ ਕੀਤਾ, ਮੋਟਰਸਾਈਕਲ ਟਕਰਾਉਣ ਦੀ ਜਗ੍ਹਾ ਦਾ ਕਾਰਨ ਸਾਡਾ ਪਤਾ ਚੱਲਿਆ।
ਜੀ। ਜੀ। ਓਕੇ, ਤੁਹਾਡੇ ਕੋਲ ਦੂਸਰੀ ਪਾਰਟੀ ਵੱਲੋਂ ਵੀ ਕੋਈ ਕੰਪਲੇਂਟ ਆਈ ਹੈ?
ਨਹੀਂ, ਉਹਨਾਂ ਵੱਲੋਂ ਹਜੇ ਕੋਈ ਨਹੀਂ ਆਈ, ਸਾਨੂੰ ਤਿੰਨ ਸਾਲਾਂ ਦਾ ਫੋਨ।
ਪਤਾ ਲੱਗ ਰਿਹਾ ਕਿ ਪਿੰਮਸ ਦੇ ਵਿੱਚ ਵੀ ਜਿਹੜੀ ਆ ਤੋੜ ਭੰਨ ਕੀਤੀ ਗਈ ਉਹਨਾਂ ਵੱਲੋਂ।
ਹਾਂਜੀ ਹਾਂਜੀ।
ਕਿੰਨੇ ਨੌਜਵਾਨ ਸੀਗੇ ਉਹ?
ਉਹਨਾਂ ਵਿੱਚ ਉਹਨਾਂ ਵਿੱਚ ਤਿੰਨ ਦੱਸੇ ਆ ਜੀ।
ਤਿੰਨ ਜਣੇ।
ਹਾਂਜੀ
ਓਕੇ, ਕੋਈ ਸੀਸੀਟੀਵੀ ਆਈ ਹੈ ਸਾਹਮਣੇ?
ਹਾਂਜੀ, ਸੀਸੀਟੀਵੀ ਅੰਦਰ ਲੱਗੇ ਆ ਤੇ ਉੱਦਾਂ ਟੋਟਲ ਸੱਤ ਦੱਸਦੇ ਤੇ ਜਿਹੜੇ ਸੀਸੀਟੀਵੀ ਕੈਮਰੇ ਦੇਖਦੇ ਪਏ ਆ ਜੀ।
ਓਕੇ। ਓਕੇ, ਤੇ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਆਪਾਂ ਕਾਰਵਾਈ ਜਿੱਦਾਂ ਦਾ ਇਹ ਦੇਖਦੇ ਆ, ਪਹਿਲਾਂ ਇਹਨਾਂ ਦਾ ਫਸਟ ਏਡ ਕਰਾਉਂਦੇ ਆ ਤੇ ਇਹਨਾਂ ਦੇ ਕੋਈ ਬਿਆਨ ਦਰਜ ਕਰਦੇ ਆ।
ਜੀ। ਠੀਕ ਹੈ ਜੀ।
ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।